Laljit Singh Bhullar, Laljit Singh Bhullar, C M Bhagwant Mann, C M Bhagwant Mann, Arvind Kejriwal, Arvind Kejriwal, Laljit Singh Bhullar, Laljit Singh Bhullar, Arvind Kejriwal, C M Bhagwant Mann, Laljit Singh Bhullar, Laljit Singh Bhullar, Laljit Singh Bhullar.
ਅੱਜ ਇਸ kapurthala ਹਲਕੇ ਵਿੱਚ ਜਿਹੜਾ ਲੋਕ ਸਭਾ ਹਲਕਾ ਖਡੂਰ ਸਾਹਿਬ ਹੈਗਾ, ਲਾਲਜੀਤ ਸਿੰਘ ਭੁੱਲਰ ਜੀ ਪਹਿਲੀ ਵਾਰ ਇੱਥੇ ਰੋਡ ਸ਼ੋਅ ਦੇ ਵਿੱਚ ਆ ਰਹੇ ਆ। ਉਹਨਾਂ ਦੇ ਆਉਣ ਤੇ ਉਹਨਾਂ ਦੇ ਸਵਾਗਤ ਦੇ ਵਿੱਚ ਔਰ ਇਹ ਜਿਹੜਾ ਰੋਡ ਸ਼ੋਅ ਕੱਢਿਆ ਜਾ ਰਿਹਾ ਹੈਗਾ, ਬਹੁਤ ਭਾਰੀ ਜਿਹੜੇ ਹੈਗੇ ਆ ਮੋਟਰਸਾਈਕਲ ਰੈਲੀ ਇਹ ਹੋਣ ਜਾ ਰਹੀ ਹੈਗੀ ਆ ਔਰ ਬਹੁਤ ਜੋਰ ਸ਼ੋਰ ਦੇ ਨਾਲ ਜਿਹੜੇ ਸਾਡੇ ਵਲੰਟੀਅਰ ਆਏ ਹੋਏ ਹੈਗੇ ਆ ਔਰ ਘੱਟ ਤੋਂ ਘੱਟ ਇਹ ਦੋ ਤੋਂ ਢਾਈ ਘੰਟੇ, ਤਿੰਨ ਘੰਟੇ ਜਿਹੜਾ ਇਹ ਸਾਡਾ ਰੋਡ ਸ਼ੋਅ ਚੱਲਣਾ ਹੈਗਾ, ਦੋ ਤੋਂ ਢਾਈ ਘੰਟੇ ਰੋਡ ਸ਼ੋਅ ਚੱਲਣਾ। ਅਗਰ ਇਸ ਰੋਡ ਸ਼ੋਅ ਨੂੰ ਖਡੂਰ ਸਾਹਿਬ ਹਲਕੇ ਦੀ ਜਿਹੜਾ ਲੋਕ ਸਭਾ ਲੋਕ ਸਭਾ ਹਲਕਾ ਖਡੂਰ ਸਾਹਿਬ ਹਲਕਾ ਆਇਆ, ਇਹ ਰੋਡ ਸ਼ੋਅ ਜਿਹੜਾ ਹੈਗਾ ਜਿੱਤ ਦਾ ਪਰਚਮ ਲਹਿਰਾਉਂਦਾ ਹੋਇਆ ਜਾਏਗਾ, ਇਹ ਇਹ ਜਿੱਤ ਦੀ ਆਵਾਜ਼ ਕਰਦਾ ਹੋਇਆ ਜਾਏਗਾ ਇਹ ਰੋਡ ਸ਼ੋਅ ਜਿਹੜਾ ਹੈਗਾ ਵਾ। ਔਰ ਲਾਲਜੀਤ ਸਿੰਘ ਭੁੱਲਰ ਦੇ ਹੱਕ ਦੇ ਵਿੱਚ ਇਹ ਪੂਰਾ ਫਤਵਾ ਜਿਹੜਾ ਹੈਗਾ ਇਹ kapurthala ਹਲਕੇ ਤੋਂ ਵੀ ਜਿੱਤ ਜਿਉਂਦਾ ਹੋਇਆ ਜਾਵੇਗਾ।
ਆਮ ਆਦਮੀ ਪਾਰਟੀ।